ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬਰਗਾੜੀ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਇੱਥੇ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ। ਤਿੰਨ ਨਗ ਆ ਦੋਸਤੋ ਅੱਜ ਦੀ ਵੀਡੀਓ ਦੇ ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ ਜੇ, ਜਿਹੜੀ ਝੋਟੀ ਜੱਚ ਗਈ ਉਹਦੀ ਤਸੱਲੀ ਫੁੱਲ ਕਰਨੀ ਹੈ, ਉਹ ਤੁਹਾਡਾ ਹੱਕ ਹੈ। ਆਓ ਮਿਲੀਏ ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ ਇਸੇ ਪਾਸੇ ਤੋਂ ਵੀਡੀਓ ਦੀ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸਦੀ ਬਾਈ।
ਸਤਿ ਸ੍ਰੀ ਅਕਾਲ ਜੀ। ਮੁਰਾਦ ਸਿੰਘ ਹੈ ਜੀ।
ਮੁਰਾਦ ਬਾਈ, ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ, ਤਿੰਨ ਹੈ ਜੀ ਕੱਟੀਆਂ।
ਠੀਕ ਹੈ, ਪਹਿਲੇ ਨੰਬਰ ਵਾਲੀ ਦੰਦੋਂ ਕਿਵੇਂ ਹੈ ਤੇ ਰੇਟ ਕੀ ਰਹੂਗਾ?
ਇਹ ਖੀਰੀ ਹੈ ਜੀ ਬਾਈ ਦੰਦੋਂ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਬਈ ਸਤਾਈ ਹਜ਼ਾਰ ਰੁਪਈਆ।
ਖੋਲੀਏ।
ਬਹੁਤ ਚੰਗੀ ਮੈਂਹ ਦੀ ਕੱਟੀ ਹੈ।
ਸੋ ਦੋਸਤੋ ਸਤਾਈ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ, ਢਾਂਚੇ ਸੋਹਣੇ ਦੀ ਹੈ, ਪਤਲੀ ਪੂਛ ਦੀ ਹੈ, ਪੇਟ ਦੀ ਸ਼ੇਪ ਚੰਗੀ ਹੈ ਦੋਸਤੋ, ਗਲਾਈ ਜੀ ਵਾਲਾ ਪੇਟ ਹੈ, ਸਿੰਗ ਨਾਲ ਹੀ ਮੁੜੇ ਵੇ ਆ, ਢਾਂਚਾ ਵੀ ਸੋਹਣਾ।
ਸਿੰਘ ਸੁੰਗ ਬਹੁਤ ਵਧੀਆ ਕੱਟੀ।
ਸਤਾਈ ਹਜ਼ਾਰ ਇਹਦਾ ਰੇਟ। ਥਣ ਚਾਰ ਹੀ ਹੈ ਤੇ ਚਾਰੇ ਥਣ ਸੋਹਣੇ ਦਿਸਦੇ ਆ।
ਹਾਂ, ਸਿੰਘ ਸੁੰਗ ਬਹੁਤ ਚੰਗਾ।
ਸਿੰਗ ਦੋਸਤੋ ਨਾਲ ਹੀ ਮੁੜਿਆ ਹੋਇਆ, ਕੁੰਡਾ ਸਿੰਗ ਹੈ ਬਿਲਕੁਲ। ਸੋ ਸੋਹਣੀ ਝੋਟੀ ਪਹਿਲੇ ਨੰਬਰ ਤੇ, ਰੇਟ ਸਤਾਈ ਹਜ਼ਾਰ ਹੈ। ਤੁਹਾਨੂੰ ਜਚਣੀ ਚਾਹੀਦੀ ਹੈ ਜਿਹਨੇ ਪੈਸੇ ਲਾਉਣੇ ਆ। ਥਣ ਦੋਸਤੋ ਚਾਰ ਕਲੀਅਰ ਦਿਸਦੇ ਆ।
ਥਣ ਥੁਣ ਤਾਂ ਬਹੁਤ ਚੰਗਾ ਲੱਗਾ ਜੀ ਇਹਦੇ।
ਸੋ ਥਣ ਦੁਬਾਰਾ ਵੀ ਦਿਖਾ ਦਿੰਦੇ ਹੁਣ ਤੁਸੀਂ ਦੇਖੋ ਥਣ ਦੇਖ ਸਕਦੇ ਹੋ ਦੋਸਤੋ। ਠੀਕ ਹੈ ਬਾਈ, ਓਕੇ। ਇਦੋਂ ਅੱਗੇ ਜਿਹੜੀ ਕੱਟੀ ਦੰਦੋਂ ਇਹ ਕਿਵੇਂ ਮੁਰਾਦ?
ਇਹ ਖੀਰੀ ਹੈ ਜੀ ਦੰਦੋਂ।
ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਬਈ ਤੀਹ ਹਜ਼ਾਰ ਰੁਪਈਆ ਜੀ।
ਤੋਰੀ ਨੂੰ। ਸੋ ਦੋਸਤੋ ਤੀਹ ਹਜ਼ਾਰ ਰੇਟ ਹੈ, ਦੰਦੋਂ ਖੀਰੀ ਹੈ, ਹਾਈਟ ਦੂਜੀ ਨਾਲੋਂ ਵੱਧ ਹੈ, ਉਨੀ ਕੁ ਕੀਮਤ ਦਾ ਫਰਕ ਪੈ ਗਿਆ। ਹਾਲਾਂਕਿ ਜਿਹਨੇ ਸਤਾਈ ਲਾਉਣਾ ਉਹਦੇ ਵਾਸਤੇ ਉਹ ਵੀ ਝੋਟੀ ਸੋਹਣੀ।
ਸਿੰਘ ਇਹਦਾ ਵੀ ਜਮਾਂ ਲੱਗਿਆ ਪਿਆ ਜੀ ਜਮਾਂ ਹੀ।
ਸੋ ਸਿੰਗ ਇਹਦਾ ਵੀ ਕੁੰਡਾ ਦੱਸੋ, ਹਜੇ ਛੋਟੀ ਉਮਰ ਦੀਆਂ ਕੱਟੀਆਂ, ਸਿੰਗ ਮੋੜ ਰਹੀਆਂ।
ਸਿੰਘ ਪੂਰਾ ਪੂਰਾ ਭਾਰੀ ਬਣਾਉਂਦਾ ਜੀ।
ਸੋ ਢਾਂਚਾ ਇਹਦਾ ਵੀ ਦੇਖ ਸਕਦੇ ਹੋ, ਸੋਹਣੀ ਬਣਾਵਟ ਹੁੰਦੀ ਹੈ। ਝੋਟੀਆਂ ਖਰੀਦਦੇ ਹੀ ਇਹ ਵੀਰ ਚੰਗੀਆਂ, ਨਰਮ ਪਸ਼ੂ ਕੱਟੀਆਂ ਜਿਹੜੀਆਂ ਉਹ ਘੱਟ ਹੁੰਦੀਆਂ ਇਹਨਾਂ ਕੋਲ। ਸੋ ਵੱਡੀ ਮੱਝ ਬਣੂਗੀ ਦੋਸਤੋ ਜਦੋਂ ਕਰਮਾਂ ਵਾਲੀ ਅੱਗੇ ਇਹਨੇ ਗੱਭਣ ਹੋਣਾ, ਜਿਵੇਂ ਜਿਵੇਂ ਉਮਰ ਇਹਦੀ ਵਧੂਗੀ ਉਵੇਂ ਉਵੇਂ ਵਿਕਾਸ ਕਿੰਨੇ ਕਰਦੀ ਜਾਣਾ।
ਥਣ ਇਹਦੀ ਵੀ ਦਿਖਾ ਦੇ।
ਸੋ ਥਣ ਇਹਦੇ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ, ਬਿੱਥੀ ਦੇ ਉੱਤੇ ਪੂਰੀ ਬਿੱਥੀ ਤੇ ਥਣ ਦੋਸਤੋ ਦਿਸਦਾ। ਠੀਕ ਹੈ, ਦਿਸਦੇ ਆ ਬਾਈ, ਓਕੇ। ਇਹ ਤੋਂ ਅੱਗੇ ਝੋਟੀ ਜਿਹੜੀ ਇਹ ਦੰਦੋਂ,
ਇਹ ਖੀਰੀ ਹੈ ਦੰਦੋਂ ਬਾਈ।
ਇਹਦਾ ਰੇਟ?
ਇਹਦਾ ਰੇਟ ਬਈ ਬੱਤੀ ਹਜ਼ਾਰ ਰੁਪਈਆ ਜੀ। ਜੈਟ ਵਾਲਾ ਹੈਗਾ, ਦੇਖ ਲਓ ਪੂਛ ਤੱਕ ਕਾਲੀ ਹੈ ਜੀ।
ਠੀਕ ਹੈ, ਧਿਆਨ ਖੋਲ।
ਜਮਾਂ ਇੱਕ ਵੀ ਵਾਲ ਚਿੱਟਾ ਹੈ ਨਹੀਂ।
ਸੋ ਦੋਸਤੋ ਜੈਡ ਬਲੈਕ ਹੀ ਹੈ, ਰੇਟ ਬੱਤੀ ਹਜ਼ਾਰ ਹੈ। ਸੋ ਸਤਾਈ ਤੋਂ ਬੱਤੀ ਤੱਕ ਦੀਆਂ ਤਿੰਨ ਝੋਟੀਆਂ ਜਿਹੜੀਆਂ ਵਿਕਰੀ ਵਾਲੀਆਂ।
ਸਿੰਘ ਇਹਦਾ ਵੀ ਜਮਾਂ ਕੁੰਡਾ ਹੀ ਹੈ ਜੀ।
ਠੀਕ ਹੈ, ਡਿਮਾਂਡ ਤਿੰਨਾਂ ਝੋਟੀਆਂ ਦੀ ਨੜਿਨਵੇਂ ਹਜ਼ਾਰ ਬਣਦੀ ਹੈ, ਲੱਖ ਤੋਂ ਇੱਕ ਹਜ਼ਾਰ ਰੁਪਇਆ ਘੱਟ, ਸਤਾਈ।
ਜਿਹੜਾ ਵੀਰ ਤਿੰਨੇ ਇਕੱਠੀਆਂ ਖਰੀਦੂਗਾ, ਮਾਨ ਤਾਨ ਖੁੱਲਾ ਕਰ ਦਾਂਗੇ।
ਠੀਕ ਹੈ। ਸੋ ਜੇ ਤਿੰਨੇ ਇਕੱਠੀਆਂ ਖਰੀਦਦੇ ਹੋ, ਬਾਈ ਕਹਿੰਦਾ ਵੀ ਮਾਨ ਤਾਨ ਇਹਦੇ ਚੋਂ ਖੁੱਲਾ ਡੁੱਲਾ ਹੀ ਕਰ ਦਿਆਂਗੇ। ਵੈਸੇ ਨੜਿਨਵੇਂ ਹਜ਼ਾਰ ਰੇਟ ਬਣਦਾ, ਕੱਲੀ ਕੱਲੀ ਦੀ ਕੀਮਤ ਵੀ ਦੱਸੀ ਹੈ ਤੇ ਸਾਰੀਆਂ ਦਾ ਰੇਟ ਤੁਹਾਨੂੰ ਦੱਸਤਾ ਹੈ। ਬਾਕੀ ਜੇ ਇਕੱਠੀਆਂ ਇੱਕ ਬੰਦਾ ਸੌਦਾ ਕਰਦਾ ਤਾਂ ਉਹਦੇ ਚ ਮਾਨ ਤਾਨ ਵੱਧ ਹੋ ਜਾਂਦਾ। ਇਹਦੇ ਬਾਰੇ ਮੈਂ ਕਈ ਵਾਰ ਗੱਲ ਕੀਤੀ ਹੈ ਵੀ ਜੇ ਦੋ ਭਰਾਵਾਂ ਨੇ ਰਲ ਕੇ ਪਸ਼ੂ ਖਰੀਦਣੇ ਤਾਂ ਇੱਕ ਜਣਾ ਸੌਦਾ ਕਰ ਲਿਆ ਕਰੋ।
ਥਾਣ ਹੈ ਜੀ, ਥਣ ਥੁਣ ਤਾਂ ਬਹੁਤ ਚੰਗਾ ਜੀ, ਵੇਖੋ ਕਿੰਨਾ ਮੋਟਾ ਮੋਟਾ ਥਣ ਲੱਗਿਆ।
ਸਹੀ। ਸੋ ਥਣ ਇਹਦੇ ਵੀ ਸੋਹਣੇ ਆ ਦੱਸੋ, ਸਿੰਗਾਂ ਦੀ ਵੀ ਕੁੰਡੀ ਹੈ, ਕੱਦ ਕਾਠ ਵੀ ਸੋਹਣਾ ਹੈ। ਇਹ ਤੋਂ ਬਿਨਾਂ ਝੋਟੀ ਇਹ ਵੀ ਸੁਨੱਖੀ ਹੈ। ਬਾਕੀ ਜਿਹੜੀ ਪਹਿਲੇ ਨੰਬਰ ਤੇ ਤੋਰੀ ਸੀ ਇਹਦੀ ਵੀ ਸ਼ੇਪ ਅਲੱਗਾ ਹੀ ਦਿਸਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।